Jalandhar police ਨੇ ਬੁਲਟ ਮੋਟਰਸਾਈਕਲ ਦੇ ਗੈਰ ਕਾਨੂੰਨੀ ਸਾਇਲੈਂਸਰਾਂ ਵਿਰੁੱਧ ਮੁਹਿੰਮ ਤੇਜ਼ ਕਰ ਦਿੱਤੀ ਹੈ। Jalandhar Swapan Sharma IPS police commissioner ਦੇ ਦਿਸ਼ਾ ਨਿਰਦੇਸ਼ ਤਹਿਤ ਸ਼ਹਿਰ ਦੇ ਵੱਖ-ਵੱਖ ਚੌਂਕਾਂ ਵਿਖੇ ਬੁਲਟ ਮੋਟਰਸਾਈਕਲਾਂ ਦੇ ਨਾਜਾਇਜ਼ ਅਤੇ ਮੋਡੀਫਾਈਡ ਸਾਇਲੈਂਸਰਾਂ ਵਿਰੁੱਧ ਕਾਰਵਾਈ ਕਰਨ ਲਈ ਵਿਸ਼ੇਸ਼ ਮੁਹਿੰਮ ਚਲਾਈ ਗਈ। ਇਸ ਅਭਿਆਨ ਦੀ ਅਗਵਾਈ ਅਦਿੱਤਿਆ IPS ADCP Jalandhar ਅਤੇ ਅਤੀਸ਼ ਭਾਟੀਆ PPS ACP traffic Jalandhar ਨੇ ਸ਼ਾਮ 4 ਵਜੇ ਤੋਂ 6 ਵਜੇ ਤੱਕ ਸ਼ਹਿਰ ਦੇ ਵੱਖ-ਵੱਖ ਚੌਂਕਾਂ ਤੇ ਵਿਸ਼ੇਸ਼ ਨਾਕਾਬੰਦੀ ਕੀਤੀ। ਥਾਣਾ ਰਾਮਾ ਮੰਡੀ ਬਾਰਾਦਰੀ ਅਤੇ ਥਾਣਾ ਡਿਵੀਜ਼ਨ ਨੰਬਰ PS division ਵੱਲੋਂ ਵਿਸ਼ੇਸ਼ ਨਾਕਾਬੰਦੀ ਅਤੇ ਚੈਕਿੰਗ ਕੀਤੀ ਗਈ। 6 ERS ਟੀਮਾਂ ਨਾਲ ਰਾਮਾ ਮੰਡੀ ਚੌਂਕ, BSF ਚੌਂਕ, BMC ਚੌਂਕ ਅਤੇ ਮਾਡਲ ਟਾਊਨ ਮਾਰਕੀਟ Jalandhar ਦੇ ਬਾਹਰ ਨਾਕੇ ਲਗਾਏ ਗਏ। ਇਸ ਵਿਸ਼ੇਸ਼ ਮੁਹਿੰਮ ਦਾ ਉਦੇਸ਼ ਸ਼ਹਿਰ ਦੇ ਹਰੇਕ ਨਿਵਾਸੀ ਲਈ ਸੁਰੱਖਿਅਤ ਅਤੇ ਸੁਰੱਖਿਅਤ ਸ਼ੋਰ ਰਹਿਤ ਸੜਕਾਂ ਬਣਾਉਣ ਲਈ ਪਟਾਕੇ ਅਤੇ ਉੱਚੀ ਆਵਾਜ਼ ਵਾਲੇ ਗੈਰ ਕਾਨੂੰਨੀ ਸੋਧੇ ਹੋਏ ਸਾਇਲੈਂਸਰਾਂ ਵਿਰੁੱਧ ਸਰਗਰਮੀ ਨਾਲ ਕਾਰਵਾਈ ਕਰਨਾ ਹੈ। ਚੈਕਿੰਗ ਕੀਤੇ ਗਏ ਵਾਹਨਾਂ ਦੀ ਕੁੱਲ ਗਿਣਤੀ 215 ਹੈ, ਜਿਨ੍ਹਾਂ ਵਿੱਚੋਂ 5 ਬੁਲਟ ਮੋਟਰਸਾਈਕਲ ਜ਼ਬਤ ਕੀਤੇ ਗਏ ਹਨ ਅਤੇ ਉਲੰਘਣਾ ਕਰਨ ਵਾਲਿਆਂ ਦੇ ਕੁੱਲ 50 ਟ੍ਰੈਫਿਕ ਚਲਾਨ ਕੀਤੇ ਗਏ ਹਨ।
ਮਾਨਯੋਗ ਸੀਪੀ ਸਾਹਿਬ ਦੀ ਹਦਾਇਤ ਦੇ ਅੰਦਰ Jalandhar ਸ਼ਹਿਰ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਪਾਲਣਾ ਤੇ ਰੋਡ ਸੇਫਟੀ ਵਾਸਤੇ ਰੋਜ਼ ਅਸੀਂ ਇੱਕ ਨਵੀਂ ਮੁਹਿੰਮ ਚਲਾਉਂਦੇ ਹਾਂ, ਜਿਹਦੇ ਅੰਦਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਟ੍ਰੈਫਿਕ ਨੋਰਮਸ ਨੂੰ ਫੋਲੋ ਕਰਨ ਤੇ ਜਿਹੜੇ ਇਹਦੇ ਵਿੱਚ ਵਾਇਲੇਟਰ ਹੁੰਦੇ ਆ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਂਦੀ ਹੈ। ਅੱਜ ਦੀ ਜਿਹੜੀ ਮੁਹਿੰਮ ਹੈ, ਉਹ ਖਾਸ ਕਰਕੇ ਜਿਹੜੇ ਮੋਡੀਫਾਈਡ ਬੁਲਟ ਸਲੈਂਸਰ ਨੇ, ਜਿਹੜੇ ਪਟਾਕੇ ਮਾਰੇ ਜਾਂਦੇ ਆ, ਇਹਨਾਂ ਦੇ ਖਿਲਾਫ ਚਲਾਈ ਜਾ ਰਹੀ ਹੈ। ਜਿਹੜੇ ਵੀ ਫੜੇ ਜਾ ਰਹੇ ਆ, ਉਹਨਾਂ ਦਾ ਸਲੈਂਸਰ ਚੈੱਕ ਕੀਤਾ ਜਾ ਰਿਹਾ ਤੇ ਵਾਇਲੇਸ਼ਨ ਪਾਉਣ ਤੇ ਉਹਨਾਂ ਦਾ ਮੌਕੇ ਤੇ ਚਲਾਨ ਕੀਤਾ ਜਾ ਰਿਹਾ। ਸਵੇਰ ਦੇ ਅਸੀਂ ਹੁਣ ਤੱਕ 50 ਬੁਲਟ ਤੋਂ ਜ਼ਿਆਦਾ ਬੁਲਟ ਮੋਟਰਸਾਈਕਲ ਜਿਹੜੇ ਚੈੱਕ ਕਰ ਚੁੱਕੇ ਹਾਂ ਤੇ ਤਕਰੀਬਨ 10 ਦੇ ਚਲਾਨ ਕਰ ਚੁੱਕੇ ਹਾਂ। ਸ਼ਹਿਰ ਦੇ ਵਿੱਚ ਵੈਸੇ 29 ਪੁਆਇੰਟਾਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ, ਬਟ ਖਾਸ ਕਰਕੇ ਬੁਲਟ ਮੋਟਰਸਾਈਕਲ ਵਾਸਤੇ 4 ਸਟਰੋਂਗ ਨਾਕਾਬੰਦੀ SHO ਨਾਲ ਮਿਲ ਕੇ ਕੀਤੀ ਗਈ।